ਗਲਾਸ ਮੋਹਰਾ ਝੋਟੀ ਤੇ ਸਿੰਗਾਂ ਦੀ ਪੂਰੀ ਖੁੱਲੀ ਹੈ ਤੇ ਥਣਾ ਵਿੱਚ ਬਾਈ ਸਭ ਤੋਂ ਵੱਡੀ ਗੱਲ ਹੈ ਪੂਰਾ ਗੈਪ ਹੈ ਚਾਰਾਂ ਥਣਾਂ ਵਿੱਚ ਹੀ। ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਲਵਾਂਗੇ ਬਾਈ ਕੋਲੋਂ ਜੀ। ਤੇ ਬਾਈ ਹੱਡਾਂ ਪੈਰਾਂ ਦੀ ਖੁੱਲੀ ਹੈ, ਪੂਰੀ ਸੇਵਾ ਚ ਝੋਟੀ ਬਾਈ ਜੀ। ਨਾਲ ਦੇਖਦੇ ਆਪਾਂ ਕੀ ਇਹਦੇ ਬਾਈ ਜੀ। ਮੇਰੇ ਨਾਲ ਕੀ ਹੈ ਜੀ?
ਕੱਟਾ ਜੀ ਕੱਟਾ।
ਕੱਟਾ।
ਹਾਂ,
ਤੇ ਚੈੱਕ ਕਰੋ ਮੇਰਾ ਵੀਰ, ਮੋਹਰਾ ਨਸਲ ਦਾ ਪਿਓਰ ਕੱਟਾ।
ਠੀਕ ਹੈ, ਠੀਕ ਹੈ।
ਟੀਕੇ ਦਾ?
ਹੂੰ, ਮੋਰਾ ਦਾ ਹੀ ਹੈ।
ਕਿਹੜੇ ਟੀਕੇ ਦਾ ਹੈ ਪਤਾ ਕੁਝ? ਅੱਛਾ, ਠੀਕ ਹੈ ਬਾਈ ਜੀ।
ਹੂੰ,
ਤੇ ਬਾਈ ਆਪਣੀ ਘਰ ਦੀ ਝੋਟੀ ਕਾ ਉਹ ਹੈ?
ਮੈਂ ਵਪਾਰ ਕਰਦਾ।
ਅੱਛਾ ਬਾਈ, ਵਪਾਰ ਕਰਦੀ ਹੈ।
ਹੂੰ,
ਤੇ ਦੁੱਧ ਕਿੰਨਾ ਥੱਲੇ ਵੀਰੇ ਤੇ?
ਦੁੱਧ ਦਸ ਕਿਲੋ ਹੈ ਜੀ।
ਕਿੰਨੇ ਦਿਨ ਦੀ ਸੂਈ ਹੈ ਜੀ ਇਹ?
ਸੂਈ ਹੋਏਗਾ ਹਫਤਾ ਇੱਕ।
ਅੱਛਾ, ਹਫਤਾ ਹੋ ਗਿਆ ਇੱਕ।
ਹਾਂ,
ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਵੀਰ?
ਮੁੱਲ ਤਾਂ ਥੋੜਾ ਹੀ ਹੈ ਕੋਈ ਦਾ।
ਕਿੰਨਾ ਕੁ ਫਿਰ ਵੀ ਦੱਸ ਦਿਓ।
ਮੁੱਲ ਤਾਂ ਇੱਕ ਦਸ।
ਇੱਕ ਦਸ। ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ ਵਿੱਚ?
ਹਾਂ ਹਾਂ, ਮਾਨਤਾਨ ਤਾਂ ਹੋਊਗਾ ਹੀ।
ਠੀਕ ਹੈ ਬਾਈ ਜੀ।
ਹਾਂ,
ਤੇ ਬਾਈ ਜੀ ਆਪਾਂ ਕਿੱਥੋਂ ਲਿਆਉਂਦੇ ਮੱਝਾਂ, ਲਿਆਉਂਦੇ ਕਿੱਥੇ ਪੈਸੇ ਵਪਾਰ ਲਈ? ਉਰੇ ਕਿੱਥੋਂ ਖਰੀਦਦੇ ਹੋ?
ਆਪਾਂ ਹਰਿਆਣੇ ਚੋਂ ਲੈਣੇ ਜੀ।
ਅੱਛਾ, ਸਾਰੀਆਂ ਉਧਰ ਤੋਂ ਲਿਆਉਂਦੇ ਆ।
ਹਾਂ, ਉਧਰ ਹੀ ਲੈਣੇ ਹਰਿਆਣੇ।
ਠੀਕ ਹੈ ਬਾਈ ਜੀ। ਫਿਰ ਘਰੇ ਹੀ ਪਸ਼ੂ ਹੁੰਦੇ ਹੋਣੇ?
ਹਾਂ, ਘਰੇ ਹੈਗੇ ਨੇ।
ਠੀਕ ਹੈ ਬਾਈ ਜੀ।
ਹੂੰ,
ਤੇ ਚੈੱਕ ਕਰੋ ਬਾਈ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲੀ ਝੋਟੀ। ਤੇ ਬਾਈ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਕੀ ਕਿੰਨੇ ਦੰਦ ਹੈ ਵੀਰ ਇਹ?
ਦੋ ਦੰਦ ਜੀ, ਦੋ ਦੋ ਦੰਦ, ਸਾਰੀਆਂ ਦੋ ਦੰਦ ਨੇ ਜੀ।
ਦੋ ਦੰਦ ਹੈ ਇਹ? ਅੱਛਾ, ਤਿੰਨੇ ਦੋ ਦੰਦ ਨੇ।
ਹਾਂ, ਦੋ ਦੰਦ ਨੇ, ਕੱਚੀਆਂ ਝੋਟੀਆਂ ਨੇ ਤਿੰਨੇ।
ਠੀਕ ਠੀਕ ਹੈ ਬਾਈ ਜੀ।
ਹਾਂ
ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਮੋਹਰਾ।
ਹਾਂ,
ਚੈੱਕ ਕਰੋ ਪਹਿਲਾਂ ਬਾਈ ਜੀ ਤੁਸੀਂ, ਇਹ ਵੀ ਥਣਾ ਵੀ ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਗੈਪ ਹੈ। ਤੇ ਬਾਈ ਥਣਾ ਦੀ ਬਣਾਵਟੀ ਵਧੀਆ। ਤੇ ਨਾਲ ਕਿਆ ਬਾਈ ਇਹਦੇ?
ਇਹਦੇ ਵੀ ਕੱਟਾ ਜੀ ਨਾਲ।
ਨਾਲ ਬਾਈ ਮੋਹਰਾ ਨਸਲ ਦਾ ਕੱਟਾ ਇਹਦੇ ਵੀ। ਇਹ ਵੀ ਬਾਈ ਦੁੱਗੀ ਉਹ ਹੈ?
ਹਾਂ, ਦੁੱਗੀ ਜੀ, ਦੁੱਗੀ।
ਠੀਕ ਹੈ ਬਾਈ, ਬੜੀ ਖੋਲ ਕੇ ਦਿਖਾਉਂਗੇ ਇਹਨੂੰ ਵੀ।
ਲੋ ਜੀ ਲੋ।
ਚੈੱਕ ਕਰੋ ਮੇਰਾ ਵੀਰ, ਚੰਗਾ ਪਸ਼ੂ ਹੈ ਬਾਈ ਜੀ। ਤੇ ਬਾਈ ਜੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਪਸ਼ੂ ਬਹੁਤ ਚੰਗਾ ਬਾਈ ਜੀ। ਥਣ ਪੂਰੇ ਨਿਖੜਵੇਂ ਨੇ ਤੇ ਚਾਰੋਂ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਚੰਗਾ ਪਸ਼ੂ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ। ਨਾਲ ਹੈਗਾ ਬਾਈ ਮੋਹਰਾ ਨਸਲ ਦਾ ਕੱਟਾ।
ਹਾਂਜੀ, ਦੁੱਧ ਥੱਲੇ ਹੈਗਾ ਜੀ ਹੁਣ ਇਸ ਟਾਈਮ ਬਾਰਾਂ ਲੀਟਰ।
ਤੇ ਬਾਈ ਦੁੱਧ ਕਿੰਨਾ ਥੱਲੇ ਇਹਦੇ? ਇਹ ਬਾਰਾਂ ਲੀਟਰ ਹੈ।
ਹਾਂ
ਤੇ ਬਾਈ ਤੁਸੀਂ ਲਿਓਟੀ ਦੀ ਬਣਤਰ ਵੀ ਚੈੱਕ ਕਰੋ,
ਹਾਂ, ਦੰਦ ਤੇ
ਪੂਰੀ ਬਣੀ ਹੋਈ ਹੈ ਬਾਈ ਲਿਓਟੀ। ਕਿੰਨੇ ਦਿਨ ਸੂਈ ਹੈ ਬਾਈ ਇਹ?
ਇਹ ਵੀ ਇੰਨੇ ਕੁ ਦਿਨਾਂ ਦੀ, ਇਹ ਦਸ ਕੁ ਦਿਨਾਂ ਦੀ ਹੋ ਰਹੀ ਬਸ।
ਦਸ ਦਿਨਾਂ ਦੀ।
ਹਾਂ,
ਤੇ ਬਾਈ ਦੁੱਧ ਬਾਰਾਂ ਲੀਟਰ। ਤੇ ਮੁੱਲ ਕਿੰਨਾ ਰੱਖਿਆ ਬਾਈ ਇਹਦਾ?
ਇਹਦਾ ਲੈਣ ਦੇਣਾ ਜੀ ਇੱਕ ਪੈਂਤੀ।
ਅੱਛਾ, ਥੋੜਾ ਬਹੁਤਾ।
ਹਾਂ ਹਾਂ, ਹੋਊਗਾ ਮਾਨਤਾਨ ਦੇ ਵਿੱਚੋਂ।
ਠੀਕ ਹੈ ਬਾਈ ਜੀ।
ਹਾਂ ਹਾਂ ਹਾਂ, ਡਿਮਾਂਡ।
ਮਤਲਬ ਇੱਕ ਪੈਂਤੀ ਤੁਸੀਂ ਪੂਰੀ ਡਿਮਾਂਡ ਹੈ ਇਹਦੀ, ਦੋ ਥੋੜਾ ਬਹੁਤ ਦੋ ਚਾਰ ਥੱਲੇ ਹੋ ਜੂ ਬਸ।
ਹਾਂ ਹਾਂਜੀ, ਹੋ ਜੂ।
ਠੀਕ ਹੈ ਜੀ।
ਹਾਂ,
ਤੇ ਬਾਈ ਜੀ ਇਹ ਤੋਂ ਬਾਅਦ ਜਿਹੜੀ ਆਹ ਅੱਗੇ ਨੀਲੀ ਰਾਵੀ ਖੜੀ ਹੈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹ ਵੀ ਦੁੱਗੀ ਹੈ ਜੀ।
ਅੱਛਾ, ਦੁੱਗੀ ਹੈ ਬਾਈ ਇਹ ਵੀ।
ਹਾਂ, ਇਹ ਵੀ ਦੁੱਗੀ ਹੈ।
ਤੇ ਬਾਈ ਜੀ ਇਹ ਵੀ ਦੁੱਗੀ ਹੈ। ਨਾਲ ਕੀ ਵੀਰੇ ਤੇ?
ਇਹਦੇ ਕੱਟੀ ਜੀ।
ਨਾਲ ਬਾਈ ਨੀਲੀ ਰਾਵੀ ਦੀ ਪਿਓਰ ਕੱਟੀ ਹੈ ਤੇ ਪ੍ਰੋਪਰ ਨਿਸ਼ਾਨ ਹੈ ਵੀ ਚਾਰੇ ਪੈਰਾਂ ਤੇ, ਤੇ ਸਿੰਗਾਂ ਦੀ ਖੁੰਡੀ ਹੈ ਵੀ, ਤੇ ਅਟਰ ਕੁਆਲਿਟੀ ਇਹਦੀ ਬਹੁਤ ਚੰਗੀ ਹੈ ਬਾਈ ਜੀ।
ਹਾਂਜੀ, ਕੱਟੀ ਕੱਟੀ ਹੈ। ਹਾਂਜੀ,
ਚੈੱਕ ਕਰੋ ਮੇਰਾ ਵੀਰ।
ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਅਡਰ ਕੁਆਲਿਟੀ ਚੰਗੀ ਹੈ ਤੇ ਪਿੱਠ ਪੁੱਠ ਦੀ ਬਾਈ ਚੰਗੀ ਹੈ। ਬਾਈ ਖੋਲੂਗੇ ਮਾੜਾ ਜਿਹਾ ਇਹਨੂੰ? ਚੰਗਾ ਪਸ਼ੂ ਆ ਵੀਰੇ। ਤੇ ਬਾਈ ਪ੍ਰੋਪਰ ਨਿਸ਼ਾਨ ਨੇ ਨੀਲੀ ਰਾਵੀ ਦੇ, ਚਾਰੇ ਖੁਰ ਨੇ ਤੇ ਸਿਰ ਤੇ ਵੀ ਹੈ ਤੇ ਅੱਖਾਂ ਵੀ ਬਾਈ ਜੀ।
ਜੋ ਕਹਿੰਦਾ ਕੁਆਲਿਟੀ ਵਾਲੇ ਪਸ਼ੂ ਨੇ।
ਠੀਕ ਹੈ ਬਾਈ ਜੀ। ਬਾਈ ਦੁੱਧ ਨੂੰ ਠੰਡੀ ਹੈ ਪੂਰੀ?
ਤਨਾ ਤਨ ਮਿਲਦੇ ਆ।
ਬਾਈ ਇੱਥੇ ਦੁੱਧ ਕਿੰਨਾ ਜੀ?
ਇਹ ਥੱਲੇ ਦੁੱਧ ਇਸ ਟਾਈਮ ਹੈ ਜੀ ਹੈਗਾ ਦਸ ਲੀਟਰ।
ਅੱਛਾ, ਦਸ ਲੀਟਰ ਜੀ।
ਹੂੰ
ਇਹ ਤਾਂ ਮੁੱਲ ਕਿੰਨਾ ਰੱਖਿਆ ਵੀਰ ਆਪਾਂ?
ਇਹਦਾ ਲੈਣ ਦੇਣ ਕਰਾਂਗੇ ਜੀ ਆਪਾਂ ਇੱਕ ਦਸ।
ਇੱਕ ਦਸ ਲੈਣ ਦੇਣ ਮਤਲਬ ਹੈ ਨਾ, ਉਹ ਵਾਲੇ ਜਾਇਜ਼ ਜਾਇਜ਼ ਮਤਲਬ ਹੈ।
ਹਾਂ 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 ਜੈ ਜੈ ਜੀ ਮੰਗੇ ਦਾ ਵੀ ਇਹਦੇ ਕੋਈ ਉਹ ਨਹੀਂ ਹੈਗਾ, ਓਲਾ ਜਾਂ ਨਹੀਂ ਬਾਹਲਾ ਹੈਗਾ, ਜਮੀ ਬਰਫ ਵਰਗੀ ਜੀ, ਦੋਨੇ ਪਾਸੇ ਬਹਿ ਕੇ ਚਵਾਈ ਕਰ ਸਕਦੇ।
ਠੀਕ ਹੈ ਬਾਈ ਜੀ। ਠੀਕ ਹੈ ਬਾਈ, ਉਹਦਾ ਠੰਡੀ ਹੈ ਪੂਰੀ ਇਹ? ਠੀਕ, ਮਾੜਾ ਚੈੱਕ ਕਰ ਸਕਦੇ ਹੱਥ ਲਾ ਕੇ।
ਹਾਂ ਜੀ ਲੋ।
ਚੈੱਕ ਕਰੋ ਮੇਰਾ ਵੀਰ, ਪੂਰੀ ਠੰਡੀ ਹੈ ਤੇ ਬਾਈ ਚੰਗਾ ਪਸ਼ੂ ਹੈ ਜੀ। ਤੇ ਬਾਈ ਆਪਣਾ ਪਿੰਡ ਕਿਹੜਾ ਦੱਸਿਆ ਸੀਗਾ ਤੁਸੀਂ ਜੀ?
ਬਹਾਦਰਪੁਰ ਜੀ, ਇਹ ਬਰੇਟਿਆਂ ਕੋਲ, ਮਾਨਸਾ ਜੀ।
ਅੱਛਾ, ਇਹ ਕਿੱਥੇ ਹੋਇਆ ਵੀਰੇ? ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਅੱਛਾ, ਮਾਨਸਾ ਹੈ।
ਹਾਂ,
ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰ ਆਪਾਂ ਇਹ?
ਮੰਡੀ ਦੇ ਸਾਰੇ ਹੀ ਲਾਉਣੇ ਵੀਰ।
ਅੱਛਾ ਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਸ਼ੇਅਰ ਕਰ ਦੂੰਗਾ ਆਪਣਾ ਆਪਣਾ ਜੀ।
ਹੂੰ
ਮੋਬਾਈਲ ਨੰਬਰ ਜੀ।
ਇਕਿਆਸੀ ਚਾਰ ਸੌ ਅਠਾਹਠ ਉਨਾਨਵੇਂ ਛੇ ਸੌ ਉੱਨੀ, ਇਕਿਆਸੀ ਚਾਰ ਸੌ ਅਠਾਹਠ ਉਨਾਨਵੇਂ ਛੇ ਸੌ ਉੱਨੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ। ਹਾਂਜੀ, ਨਾਮ ਕੀ ਦੱਸਿਆ ਸੀ ਵੀਰੇ ਆਪਣਾ ਜੀ?
ਮੇਰਾ ਨਾਂ ਗੁਰਲਾਲ।
ਠੀਕ ਹੈ ਬਾਈ, ਧੰਨਵਾਦ। ਤੇ ਬਾਈ ਦਾ ਪਿੰਡ ਸ਼ੇਅਰ ਕਰਤਾ ਆਪਾਂ ਤੁਹਾਡੇ ਨਾਲ ਜੀ, ਤੇ ਨੰਬਰ ਵੀ ਬਾਈ ਦਾ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਚੰਗੇ ਪਸ਼ੂ ਨੇ ਬਾਈ ਕੋਲੇ ਤੇ ਹਰਿਆਣੇ ਤੋਂ ਲਿਆਉਂਦੇ ਬਾਈ ਕਹਿੰਦਾ ਜਿੰਨੇ ਵੀ ਅਸੀਂ ਪਸ਼ੂ ਲਿਆਉਂਦੇ ਆ ਸਾਰੇ ਸਾਰੇ। ਤੇ ਇਸ ਤੋਂ ਬਾਅਦ ਅੱਗੇ ਤੁਹਾਨੂੰ ਦਿਖਾਉਂਦੇ ਆ ਬਾਈ ਹੋਰ ਟੌਪ ਦੀ ਝੋਟੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵੀਰ ਸਤਿ ਸ਼੍ਰੀ ਅਕਾਲ, ਵਧੀਆ ਸਭ ਠੀਕ ਠਾਕ ਜੀ।
ਹੋਰ ਕਿਹੜਾ ਕੀ ਨਾਮ ਹੈ ਵੀਰ ਆਪਣਾ ਜੀ?
ਨਾਮ ਕੁਲਜੀਤ ਸਿੰਘ ਆ ਵੀਰ, ਪਿੰਡ ਬੜਵਾਲਾ ਵੀਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅੱਛਾ, ਕਿਹੜਾ ਪਿੰਡ ਪੈ ਜਾਂਦਾ ਵੀਰੇ? ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ ਜੀ?
ਪਸ਼ੂ ਹਜੇ ਤਾਂ ਫਿਲਹਾਲ ਤਿੰਨ ਆਏ, ਦੋ ਹਜੇ ਉਤਾਰ ਰਹੇ ਹਾਂ, ਪੰਜ ਛੇ ਹੈਗੇ ਆ।
ਅੱਛਾ ਜੀ। ਤੇ ਬਾਈ ਇਹ ਸਾਰੀਆਂ ਗੱਭਣੇ ਆ ਜੀ?
ਆਹ ਦੋ ਗੱਭਣਾਂ ਸੂਈ ਹੋਈ ਇੱਕ।
ਅੱਛਾ, ਆਹ ਸੂਈ ਹੈ ਜੀ।
ਹਾਂਜੀ,
ਤੇ ਬਾਈ ਆਹ ਜਿਹੜੀ ਗੱਭਣ ਹੈ ਕਿਹੜੇ ਸੂਏ ਸੂਈ ਹੈ ਜੀ ਇਹ?
ਇਹਨੇ ਫਲੂਣ ਸੂਣਾ ਵੀਰ।
ਅੱਛਾ, ਪਹਿਲੇ ਸੂਏ, ਠੀਕ ਹੈ ਵੀਰੇ।
ਹਾਂ, ਹਜੇ ਪਏ ਆ ਦਸ ਦਿਨ।
ਅੱਛਾ ਜੀ। ਤੇ ਕਿੰਨਾ ਕਰਜੂ ਦੁੱਧ ਵੀਰੇ ਇਸ ਪਹਿਲੇ ਸੂਏ?
ਦੁੱਧ ਜੀ ਬਾਕੀ ਆਪਣੀ ਸੇਵਾ ਦਾ ਯਾਰ, ਡੰਗਰ ਨਿਕਲੇ ਢਕਿਆ ਢੋਕਲਾ, ਮੈਂ ਝੂਠ ਨਹੀਂ ਬੋਲਣਾ, ਦੇ ਦੂਗੀ ਗਿਆਰਾਂ ਬਾਰਾਂ ਕਿਲੋ ਜੀ।
ਹਾਂ ਜੀ। ਅੱਛਾ ਜੀ। ਕਿੰਨਾ ਕੁ ਰੇਟ ਰੱਖਿਆ ਵੀਰੇ ਇਹਦਾ ਜੀ?
ਇਹਦਾ ਇੱਕ ਵੀਹ ਮੰਗਦੇ ਵੀਰ।
ਅੱਛਾ ਵੀਰੇ, ਥੋੜੀ ਤੋੜ ਕੇ ਦਿਖਾ ਦੂੰਗਾ ਵੀਰੇ।
ਹਾਂਜੀ ਹਾਂਜੀ
ਚੈੱਕ ਕਰੋ ਮੇਰਾ ਵੀਰ ਬਾਈ, ਫਲੂਣ ਝੋਟੀ ਹੈ। ਤੇ ਕਿੰਨੇ ਕੁ ਦਿਨ ਲੈ ਲੂ ਬਾਈ ਹਜੇ ਇਹ?
ਬਾਈ, ਹਫਤਾ ਕੱਢੂਗੀ ਯਾਰ ਹਜੇ।
ਤੇ ਚੰਗਾ ਪਸ਼ੂ ਹੈ ਬਾਈ ਜੀ। ਬਾਈ ਕਹਿੰਦਾ ਹਫ਼ਤਾ ਕੁ ਲੈ ਲੂ ਹਜੇ ਇਹ। ਚੈੱਕ ਕਰੋ ਮੇਰਾ ਵੀਰ, ਮੈਂ ਮੋੜ ਦੋ ਵੀਰੇ। ਤੇ ਹੱਡਾਂ ਪੈਰਾਂ ਦੀ ਬਾਈ ਚੰਗੀ ਹੈ ਝੋਟੀ ਤੇ ਲਿਓਟੀ ਬਣ ਰਹੀ ਹੈ ਪੂਰੀ, ਟੌਪ ਕੁਆਲਿਟੀ ਦੀ ਹੈ ਬਾਈ ਜੀ।
ਚੈੱਕ ਕਰੋ ਮੇਰਾ ਵੀਰ। ਤੇ ਬਾਈ ਜੀ ਇਹਦਾ ਕਿੰਨਾ ਮੁੱਲ ਰੱਖਿਆ ਜੀ?
ਇਹਦਾ ਮੁੱਲ ਇੱਕ ਪੰਦਰਾਂ ਵੀਰ।
ਅੱਛਾ, ਥੋੜਾ ਬਹੁਤਾ ਮਾਣ ਤਾਣ ਹੋ ਜੂ।
ਹੋ ਜਾਊਗਾ ਵੀਰ ਮੌਕੇ ਪਰ ਬਾਕੀ।
ਠੀਕ ਹੈ ਬਾਈ ਜੀ।
ਹਾਂਜੀ,
ਜਿਹੜੀ ਆਹ ਨਾਲ ਝੋਟੀ ਖੜੀ ਹੈ ਬਾਈ ਜੀ,
ਆਹ ਲੈ ਲਾ ਪਹਿਲਾਂ ਗੱਬਣ ਦਾ। ਆਹ ਵੀ ਗੱਬਣ ਆ ਵੀਰ,
ਤੇ ਇਹ ਵੀ ਕਿੰਨੇ ਦਿਨ, ਕਿਹੜੇ ਸੂਏ ਸੂਣਾ ਵੀਰੇ ਨੇ?
ਇਹਨੇ ਦੂਏ ਸੌ ਸੋਲਾਂ ਵੀਰ।
ਅੱਛਾ ਜੀ, ਕਿੰਨੇ ਕੁ ਦਿਨ ਲੈ ਲੂ ਹਜੇ ਜੀ?
ਇਹ ਵੀ ਕੱਢਦੀ ਹਫਤਾ ਵੀਰ।
ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਾਂਗੇ ਬਾਈ ਜੀ। ਚੰਗਾ ਪਸ਼ੂ ਹੈ ਬਾਈ ਜੀ,
ਓਏ
ਅਟਰ ਕੁਆਲਿਟੀ ਚੰਗੀ ਹੈ ਬਾਈ ਜੀ ਤੇ ਹੱਡਾਂ ਪੈਰਾਂ ਦੀ ਖੁੱਲੀ ਹੈ ਬਾਈ ਜੀ। ਬਾ ਮੋੜ ਲਓ ਵੀਰੇ, ਚੰਗਾ ਪਸ਼ੂ ਹੈ ਬਾਈ ਜੀ। ਇਹਦੇ ਬਾਰੇ ਲਵਾਂਗੇ ਜਾਣਕਾਰੀ।
ਹਾਂ,
ਬਾਈ ਮੁੱਲ ਕਿੰਨਾ ਰੱਖਿਆ ਇਹਦਾ ਜੀ?
ਇੱਕ ਤੀਹ ਆ ਵੀਰ।
ਅੱਛਾ, ਇੱਕ ਤੀਹ ਜੀ, ਬਾਕੀ ਥੋੜਾ ਬਹੁਤਾ ਜੀ ਮਾਣ ਤਾਣ ਹੋ ਜੂ।
ਉਹ ਤਾਂ ਹੋ ਜਾਊਗਾ ਮੌਕੇ 'ਤੇ ਸੌਦਾ ਹੋਊਗਾ ਯਾਰ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਆ ਗੱਬੇ ਖੜੀ ਹੈ ਝੋਟੀ ਮੱਝ, ਇਹਦਾ ਕੀ ਕਿਹੜੇ ਸੂਏ ਸੂਈ ਹੈ ਵੀਰੇ ਇਹ?
ਇਹ ਵੀ ਦੂਏ ਸੌ ਸੂਈ ਹੋਈ।
ਚੈੱਕ ਕਰੋ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਦੁੱਧ ਕਿੰਨਾ ਥੱਲੇ ਇਹਦੇ ਵੀਰੇ?
ਦੁੱਧ ਬਈ ਹੁਣ ਸਾਢੇ ਬਾਰਾਂ ਕਿਲੋ ਤਿਆਰ ਆ ਹਜੇ।
ਅੱਛਾ, ਸਾਡੇ ਨਾਲ ਕੀ ਵੀਰੇ ਤੇ ਬਾਈ?
ਨਾਲ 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 ਕੱਟੀ ਹੈ ਵੀਰ।
ਨਾਲ ਕੱਟੀ ਹੈ ਵੀਰ, ਤੋਰ ਕੇ ਦਿਖਾ ਦੂੰਗਾ ਵੀ ਥੋੜੀ।
ਹਾਂ,
ਤੇ ਚੰਗਾ ਪਸ਼ੂ ਹੈ ਬਾਈ ਜੀ, ਹੱਡਾਂ ਪੈਰਾਂ ਦੀ ਖੁੱਲੀ ਹੈ ਬਾਈ ਜੀ। ਹਜੇ ਥੋੜਾ ਜਿਹਾ ਹੁਣੀ ਲੈ ਕੇ ਬੰਨੀਆਂ ਮਾਈਆਂ ਨੇ, ਸੋਹਣੇ ਤੁਹਾਨੂੰ ਪਤਾ ਹੀ ਹੈ ਬਾਈ, ਹੈਰਾਨਗਿਰੀ ਹੋ ਜਾਂਦੀ ਆਉਣ ਜਾਣ 'ਚ। ਤੇ ਪਸ਼ੂ ਚੰਗੇ ਬਾਈ ਕੋਲ ਜਿੰਨੇ ਵੀ ਹੈਗੇ। ਦੋ ਗੱਬਣ ਦਿਖਾਤੇ ਤੁਹਾਨੂੰ ਆਪਾਂ ਜੀ। ਤੇ ਕੱਟੂ ਦਾ ਕਰਦੀ ਬਾਈ ਥੋੜਾ ਜਿਹਾ ਹੇਜ। ਤੇ ਬਾਈ ਇਹਦਾ ਮੁੱਲ ਕਿੰਨਾ ਰੱਖਿਆ ਜੀ?
ਇਹਦਾ ਇੱਕ ਪੈਂਤੀ ਹੈ ਵੀਰ।
ਅੱਛਾ, ਇੱਕ ਪੈਂਤੀ ਬਾਈ ਜੀ। ਦੁੱਧ ਕਿੰਨਾ ਕਹਿੰਦੇ ਸੀਗੇ ਥੱਲੇ ਵੀਰੇ ਇਹਦੇ?
ਦੁੱਧ ਸਾਢੇ ਬਾਰਾਂ ਤੇਰਾਂ ਕਿਲੋ ਹਾਜ਼ਰ ਆ ਯਾਰ।
ਠੀਕ ਹੈ ਬਾਈ ਜੀ। ਜਿਹੜੀ ਅੱਗੇ ਵਾਲੀ ਝੋਟੀ ਵੀਰੇ ਹੈ ਜੀ?
ਇਹ ਬਾਈ ਫਲੂਣ ਸੂਈ ਹੋਈ ਆ, ਸਿੰਗਾਂ ਦੀ ਤਾਂ ਹੈਗੀ ਐਡਵਰਡ।
ਅੱਛਾ ਜੀ, ਅੱਛਾ ਜੀ। ਤੇ ਬਾਈ ਦੁੱਧ ਕਿੰਨਾ ਕੁ ਥੱਲੇ?
ਚਾਰ ਚਾਰ ਦਿਨ ਦੀ ਸੂਈ ਹੋਈ, ਗਿਆਰਾਂ ਕਿਲੋ ਦੁੱਧ ਤਿਆਰ ਆ ਵੀਰ।
ਅੱਛਾ ਬਾਈ ਜੀ।
ਬਾਕੀ ਚੱਡਾ ਦੇਖ, ਪਿੱਛੇ ਕੁਆਲਿਟੀ ਦੇਖ, ਤੇ ਹੁਣ ਥੱਲੇ ਬਹਿ ਜਾ ਇਹਦੇ। ਦੇਖ ਪੂਰੀ ਪੂਰੀ ਚਾਰ ਟੰਗ ਦੋ ਚਾਹੇ
ਅੱਛਾ, ਉੱਦਾਂ ਪੂਰੀ ਠੰਡੀ ਬਾਈ ਹੈ ਜੀ। ਥਣਾ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ।
ਨਾਲ ਕੱਟਾ ਇਹਦੇ,
ਨਾਲ ਕੱਟਾ ਬਾਈ ਜੀ ਇਹਦੇ ਪਾ ਬਾਈ। ਉੱਦਾਂ ਬਾਈ ਨਿਆਣੇ ਨੂੰ ਖੋਲੀ ਜਾਣਾ, ਕੋਈ ਚੱਕਰ ਤਾਂ ਨਹੀਂ ਕੋਈ?
ਜਿਹੜਾ ਮਰਜ਼ੀ ਖੋਲੀ ਜਾ ਵੀਰ, ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ ਜੀ।
ਨਹੀਂ ਤੋਂ ਪਿੱਛੇ ਐ ਸਲੋਮ ਦੀ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਜੀ?
ਇਹਦਾ ਇੱਕ ਦਸ ਆ ਵੀਰ।
ਅੱਛਾ ਠੀਕ ਹੈ, ਮੁੱਲ ਬਹੁਤ ਜਾਇਜ਼ ਰੱਖਿਆ ਜੀ।
ਹਾਂਜੀ
ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦੂੰਗਾ ਜੀ।
ਹਾਂਜੀ ਵੀਰ, ਨੜਿਨਵੇਂ ਇੱਕ ਉਨਾਹਠ ਪੰਦਰਾਂ ਤਿੰਨ ਪੰਦਰਾਂ,
ਹਾਂਜੀ। ਤੇ ਬਾਈ ਆਪਣਾ ਪਿੰਡ ਦੁਬਾਰੇ ਦੱਸ ਦਿਓ ਇੱਕ ਵਾਰੀ ਜੀ।
ਪਿੰਡ ਬੜਵਾਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵੀਰ।
ਠੀਕ ਹੈ ਬਾਈ ਜੀ। ਘਰੇ ਪਸ਼ੂ ਹੁੰਦੇ ਆ ਬਾਈ ਜੀ?
ਹੁਣ ਨੇ ਹਰ ਟਾਈਮ ਵੀਰ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਵੈਸੇ ਜੀ?
ਮੰਡੀਆਂ ਸਾਰੀਆਂ ਵੀਰ, ਖੰਨੇ ਵਾਲੀਆਂ, kurali ਵਾਲੀਆਂ, ਸਾਧੂਗੜ੍ਹ ਵਾਲੀਆਂ।
ਠੀਕ ਹੈ ਬਾਈ ਜੀ।
ਹਾਂਜੀ,
ਠੀਕ ਹੈ ਬਾਈ, ਧੰਨਵਾਦ ਜੀ।
ਓਕੇ ਜੀ ਵੀਰ, thank.
ਚੱਲ ਰਿਹਾ ਬਾਈ ਜੀ ਥੋੜਾ ਜਿਹਾ ਹਾਰ ਸ਼ਿੰਗਾਰ ਦਾ ਪਸ਼ੂਆਂ ਦਾ ਹਜੇ, ਤੇ ਬਾਈਆਂ ਕੋਲੋਂ ਲੈਂਦੇ ਇਹਨਾਂ ਬਾਰੇ ਵੀ ਜਾਣਕਾਰੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਹੈ ਵੀਰੇ?
ਮੈਂ ਵਧੀਆ ਬਾਈ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਉੱਪੋ ਕੀ ਵੀਰੇ, ਮਲੇਰਕੋਟਲਾ ਲਵੇ ਜੀ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਮਲੇਰਕੋਟਲਾ ਹੀ ਪੈਂਦਾ ਬਾਈ।
ਤਹਿਸੀਲ ਕਿਹੜੀ ਪੈਂਦੀ?
ਤਹਿਸੀਲ ਪੈ ਜਾਂਦੀ ਆ ਬਾਈ ਮਲੇਰਕੋਟਲਾ ਹੀ।
ਅੱਛਾ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਅੱਜ ਵੀਰੇ ਆਪਾਂ?
ਦੋ ਲਿਆਏ ਬਾਈ, ਇੱਕ ਪਲੂਣ, ਇੱਕ ਦੂਜੇ ਸੂਏ ਆ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਬਾਈ ਜੀ ਚੈੱਕ ਕਰਾਉਂਗਾ ਜੀ, ਜਿਹੜੀ ਆ ਝੋਟੀ ਖੜੀ ਹੈ ਕਿਹੜੇ ਸੂਏ?
ਹਾਂਜੀ, ਇਹ ਪਲੂਣ ਆ ਜੀ ਕੱਟਾ।
ਅੱਛਾ ਫਲੂਣ ਹੈ ਜੀ, ਠੀਕ ਹੈ ਬਾਈ ਜੀ। ਚੰਗਾ ਪਸ਼ੂ ਹੈ ਬਾਈ ਜੀ। ਤੇ ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾਵਾਂਗੇ ਜੀ। ਨਾਲ ਨਾਲ ਬਾਈ ਥੋੜਾ ਜਿਹਾ ਤੇਲ ਵਗੈਰਾ ਲਾ ਰਿਹਾ ਬਾਈ। ਤੇ ਹੱਡਾਂ ਪੈਰਾਂ ਦੀ ਖੁੱਲੀ ਹੈ ਬਾਈ ਜੀ। ਚੰਗਾ ਪਸ਼ੂ ਹੈ ਬਾਈ ਜੀ। ਮੈਂ ਮੋੜ ਲਓ ਵੀਰੇ, ਫਲੂਣ ਹੈ ਝੋਟੀ, ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ। ਤੇ ਬਾਈ ਕਿੰਨਾ ਦੁੱਧ ਥੱਲੇ ਤੇ ਜੀ?
ਬਾਈ ਦਸ ਲੀਟਰ ਦੁੱਧ ਤਿਆਰ ਆ ਜੀ ਕੰਡੇ ਵਾਲਾ।
ਅੱਛਾ ਜੀ। ਤੇ ਬਾਈ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਮੁੱਲ ਦਾ ਸਵਾ ਕਰਦੇ ਆ ਬਾਈ।
ਅੱਛਾ ਸਵਾ ਜੀ, ਥੋੜਾ ਬਹੁਤਾ ਮਾਣ ਤਾਣ ਹੋ ਜੂਗਾ ਜੀ।
ਹਾਂਜੀ, ਹੋ ਜੂਗਾ ਜੀ ਮੌਕੇ ਤੇ।
ਠੀਕ ਹੈ ਬਾਈ ਜੀ। ਤੇ ਉੱਦਾਂ ਪੂਰੀ ਠੰਡੀ ਹੈ ਜੀ।
ਓਕੇ ਜੀ, ਓਕੇ। ਐਨ ਠੰਡੀ ਪੂਰੀ ਸੀ ਆ ਬਾਈ।
ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ। ਬਾਈ ਕਹਿੰਦਾ ਪੂਰੀ ਸੀਲ ਹੈ, ਠੰਡੀ ਹੈ ਤੇ ਚੰਗਾ ਪਸ਼ੂ ਹੈ ਬਾਈ। ਥੋੜਾ ਜਿਹਾ ਇੱਕ ਹੁਣ ਆਏ ਆ ਨਾ ਪਸ਼ੂ ਥੋੜਾ ਕਾਂਟ ਵੀ ਜਾਂਦੇ ਆ। ਚੈੱਕ ਕਰੋ ਮੇਰਾ ਵੀਰ। ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਅਗਲੀ ਝੋਟੀ ਹੈ ਦੂਜੇ ਸੂਏ ਬਾਈ ਜੀ।
ਦੂਜੇ ਸੂਏ ਆ ਬਾਈ।
ਬਾਈ ਥਣਾਂ ਦੀ ਬਣਾਵਟ ਚੈੱਕ ਕਰੋ ਮੇਰਾ ਵੀਰ, ਚੰਗਾ ਪਸ਼ੂ ਹੈ ਬਾਈ। ਇਹਦੇ ਨਾਲ ਕੀ ਵੀਰ? ਠੀਕ ਹੈ ਬਾਈ ਜੀ, ਨਾਲ ਹੈਗਾ ਬਾਈ ਮੋਹਰਾ ਨਸਲ ਦਾ ਕੱਟਾ। ਬਾਕੀ ਵੀ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਮੈਂ ਮੋੜ ਲਓ ਵੀਰੇ, ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਜਾਣਕਾਰੀ। ਤੇ ਪਸ਼ੂ ਚੰਗਾ ਬਾਈ ਜੀ। ਨਾਲ ਬਾਈ ਕਿੰਨੇ ਕੁ ਦਿਨ ਦੀ ਸੂਈ ਹੈ ਜੀ ਇਹ?
ਇਹ ਹੋਊ ਵੀਰੇ ਦਸ ਦਿਨਾਂ ਦੀ।
ਇਹ ਦਸ ਦਿਨ ਦੀ ਬਾਈ ਜੀ। ਤੇ ਬਾਈ ਜੀ ਦੁੱਧ ਕਿੰਨਾ ਥੱਲੇ ਗਿਆ?
ਦੁੱਧ ਹੈਗਾ ਬਾਈ ਤੇਰਾਂ ਲੀਟਰ ਤਿਆਰ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖੇ ਵੀਰੇ ਇਹਦਾ ਜੀ?
ਮੁੱਲ ਇਹਦਾ ਵੀ ਸਵਾ ਬਾਈ।
ਅੱਛਾ ਸਵਾ, ਥੋੜਾ ਜਿਹਾ ਥੋੜਾ ਮਾਣ ਤਾਣ ਹੋ ਜੂ।
ਹਾਂ, ਮਾਨਤਾਨ ਹੋਈ ਮੌਕੇ ਤੇ।
ਤੇ ਬਾਈ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਜੀ?
ਮੰਡੀ ਸਾਰੀ ਲਾਈ ਜਾਂਦੇ ਆ ਬਾਈ।
ਤੇ ਸਾਰੀ।
ਹਾਂਜੀ
ਤੇ ਬਾਈ ਜੀ ਜਿੱਦਾਂ ਹੁਣ ਘਰੇ ਹੀ ਪਸ਼ੂ ਹੁੰਦੇ ਹੋਣੇ ਫਿਰ ਠੀਕ ਨਾ, ਕਿਸੇ ਨੇ ਆਉਣਾ ਹੋਵੇ ਦੂਰੋਂ ਫੋਨ ਕਰਕੇ ਆ ਸਕਦਾ ਜੀ?
ਹਾਂ, ਘਰੇ ਹੁੰਦੇ ਨੇ ਬਾਈ ਪੰਜ ਸੱਤ। ਮਾਈ ਆ ਸਕਦਾ ਜੀ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਆਪ ਆਪਣੇ?
ਅਠਾਨਵੇਂ ਪੰਜ ਚੁਰੰਜਾ ਜੀ ਜ਼ੀਰੋ ਉਨਾਸੀ ਛਿਆਲੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਅਠਾਨਵੇਂ ਪੰਜ ਚੁਰੰਜਾ ਜ਼ੀਰੋ ਉਨਾਸੀ ਛਿਆਲੀ ਜੀ।
ਠੀਕ ਹੈ ਬਾਈ। ਪਿੰਡ ਕਿਹੜਾ ਦੱਸਿਆ ਸੀਗਾ?
ਪਿੰਡ ਉੱਪਲ ਖੇੜੀ ਜੀ, ਜ਼ਿਲ੍ਹਾ ਮਲੇਰਕੋਟਲਾ ਜੀ।
ਅੱਛਾ, ਜ਼ਿਲ੍ਹਾ ਕਿਹੜਾ ਕਿਹਾ ਸੀਗਾ? ਠੀਕ, ਹਾਂਜੀ, ਠੀਕ ਹੈ ਬਾਈ ਜੀ।
ਮਲੇਰਕੋਟਲੇ ਤੋਂ ਨਾਭੇ ਨੂੰ ਜਾਂਦੇ ਆ, ਉਹ ਰੋਡ ਦੇ ਉੱਪਰ ਪਿੰਡ ਹੈ ਜੀ ਆਪਣਾ। ਹਾਂਜੀ,
ਤੇ ਬਾਈ ਆਪਾਂ ਪਸ਼ੂ ਲਿਆਉਂਦੇ ਕਿੱਥੋਂ ਵੈਸੇ ਜੀ?
ਬਾਕੀ ਬਾਈ ਪਿੰਡਾਂ 'ਚ ਲਈ ਜਾਂਦੇ, ਹਰਿਆਣੇ 'ਚ ਵੀ ਜਾਂਦਾ ਜੀ।
ਅੱਛਾ, ਹਰਿਆਣੇ ਤੋਂ ਵੀ ਲਿਆਉਂਦੇ।
ਹਾਂਜੀ, ਓਕੇ ਬਾਈ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਕੋਈ ਮੇਰਾ ਵੀਰ ਪਸ਼ੂ ਹਜੇ ਪਹੁੰਚ ਰਹੇ ਨੇ। ਤੇ ਬਾਈ ਸਭ ਤੋਂ ਵੱਡੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਜੀ। ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਟੌਪ ਕਲਾਸ ਦੇ ਜਾਨਵਰ ਆਏ ਹੋਏ ਨੇ ਅੱਜ ਵੀਰੇ। ਤੇ ਬਾਈ ਜੀ ਤੁਸੀਂ ਵੀ ਆ ਸਕਦੇ ਹੋ kurali ਮੰਡੀ।
ਤੇ ਬਾਈ ਜੀ ਇੱਕ ਸਭ ਤੋਂ ਵੱਡੀ ਬੇਨਤੀ ਹੈ ਕਿ ਚੈਨਲ ਨੂੰ WhatsApp ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਆਪਾਂ ਤੁਹਾਡੇ ਲਈ ਹਰ ਇੱਕ ਮੰਡੀ ਲੈ ਕੇ ਆਉਂਦੇ ਰਹਿੰਦੇ ਆ ਬਾਈ ਜੀ। ਤੇ ਬਾਈ ਜੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਆ ਵੀਰੇ, ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਆਪਣਾ ਲੋਪੋਂ ਆ ਜੀ।
ਅੱਛਾ, ਇਹ ਕਿੱਥੇ ਹੋਇਆ ਵੀਰੇ, ਜ਼ਿਲ੍ਹਾ ਕਿਹੜਾ?
ਇਹ ਜ਼ਿਲ੍ਹਾ ਲੁਧਿਆਣਾ ਜੀ।
ਅੱਛਾ ਜੀ, ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਹਾਂਜੀ, ਤਹਿਸੀਲ ਸਮਰਾਲਾ ਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਬਾਈ ਅੱਜ?
ਹਾਂਜੀ ਹਾਂ। ਅੱਜ ਵੀਰੇ ਛੇ ਆਈਆਂ ਨੇ ਕਿ ਜਾਣੀ ਦੋ ਹਲੇ ਲਾਉਣੀਆਂ, ਚਾਰ ਮੈਸਾਂ ਲਾ ਲਈਆਂ ਆਪਾਂ ਤਕਰੀਬਨ।
ਠੀਕ ਹੈ ਬਾਈ ਜੀ।
ਹਾਂਜੀ।
ਜਿਹੜੀ ਇਹ ਮੱਝ ਖੜੀ ਹੈ ਬਾਈ ਜੀ, ਇਹਦਾ ਕੀ ਕੀ ਹਿਸਾਬ ਕਿਤਾਬ, ਕਿਹੜੇ ਸੂਏ ਜੀ ਇਹ?
ਇਹਦਾ ਵੀਰੇ ਸੂਏ ਹੈਗੇ ਜੀ ਤੀਜੇ।
ਅੱਛਾ ਜੀ,
ਇਹਦਾ ਬੱਚਾ ਮਰ ਗਿਆ ਵੀਰੇ, ਮੂੰਹ ਬਣਾ ਲਿਆ ਜਾਣੀ ਦੀ ਬੱਚੇ ਦਾ। ਜਾਣੀ ਦੁੱਧ ਹੈਗਾ ਥੱਲੇ ਬਾਰਾਂ ਤੇਰਾਂ ਕਿਲੋ।
ਹਾਂਜੀ। ਅੱਛਾ ਬਾਈ ਜੀ, ਉਹ ਤਾਂ ਠੰਡੀ ਬਾਈ ਪੂਰੀ?
ਹਾਂਜੀ, ਉਦਾਂ ਠੰਡੀ ਹੈ ਵੀਰੇ।
ਚੈੱਕ ਕਰੋ ਮੇਰਾ ਵੀਰ ਬਾਈ, ਟੌਪ ਕੁਆਲਿਟੀ ਦੀ ਮੱਝ ਹੈ ਬਾਈ ਜੀ ਤੇ ਅਟਰ ਕੁਆਲਿਟੀ
ਨੀਲ ਸਾਊ ਆ, ਦੁੱਧ ਵਸਾਓ।
ਬਾਈ ਖੋਲ ਕੇ ਦਿਖਾ ਸਕਦੇ ਥੋੜੀ ਜੀ।
ਖੋਲ ਕੇ ਦਿਖਾ
ਚੰਗਾ ਪਸ਼ੂ ਬਾਈ ਜੀ। ਬਾਈ ਕਹਿੰਦਾ ਕੱਟੀ ਇਹਦੀ ਮਰ ਗਈ। ਤੇ ਬਾਈ ਉਹ ਤਾਂ ਖੜ ਜਾਂਦੀ ਕੱਟੀ ਵੀ ਨਾ ਇਹ?
ਵੀਰੇ। ਆਹ ਦੇਖ, ਬੱਚਾ ਮੂੰਹ ਬਣਾ ਲਿਆ, ਇਹ ਤੇ ਧਾਰ ਮਾਰਨੀ ਆ ਬੱਚੇ ਤੇ, ਬੱਚੇ ਦੀ ਖੜ ਜਾਂਦੀ ਹੈ।
ਅੱਛਾ ਜੀ, ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਹੈ ਬਾਈ ਜੀ। ਬਾ ਮੋੜ ਲਓ ਵੀਰੇ। ਚੰਗਾ ਪਸ਼ੂ ਹੈ ਬਾਈ ਜੀ। ਬਾਈ ਕੋਲ ਲੈਂਦੇ ਇਹਦੇ ਬਾਰੇ ਜਾਣਕਾਰੀ, ਰੇਟ ਬਾਰੇ ਪੁੱਛਦੇ ਆ। ਤੇ ਪਸ਼ੂ ਚੰਗਾ ਬਾਈ ਜੀ। ਤੇ ਬਾਈ ਜੀ ਕਿੰਨਾ ਦੁੱਧ ਦੱਸਿਆ ਜੀ ਇਹਦੇ ਥੱਲੇ?
ਤੇਰਾਂ ਕਿਲੋ ਦੁੱਧ ਤਿਆਰ ਆ ਜੀ ਇਸ ਟਾਈਮ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ ਇਹਦੇ?
ਹਾਂਜੀ ਹਾਂਜੀ। ਮੁੱਲ ਇੱਕ ਪੰਦਰਾਂ ਵੀਰੇ ਇਹਦਾ।
ਠੀਕ ਹੈ ਬਾਈ, ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ ਹਾਂਜੀ, ਛੱਡ ਦਾਂਗੇ ਇੱਕ ਪੰਜ ਦੀ ਹਾਂ ਨਾ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂ
ਤੇ ਬਾਈ ਜੀ ਜਿੱਦਾਂ ਉਹ ਬੱਚੇ ਬੁੱਚੇ ਖੋਲਣ ਜਾਣਾ ਕਰ।
ਵੀਰ, ਜਮਾ ਵੀ ਨਹੀਂ ਕੋਈ, ਐਂ ਹੀ ਬਹਿ ਜਾ, ਬਸ ਧਾਰ ਦੇ ਦੇ ਬੱਚਾ ਮਾੜਾ ਜਿਹਾ ਮੂੰਹ ਦਿਖਾਉਣਾ ਪੈਂਦਾ, ਬਸ ਜਦੀ ਖੜ ਜਾਂਦੀ ਹੈ।
ਠੀਕ ਹੈ, ਠੀਕ ਹੈ ਬਾਈ ਜੀ।
ਬਹੁਤ ਠੰਡੀ ਸੀ ਲਾ ਮੱਝ ਵੀਰੇ।
ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਮੋਬਾਈਲ ਨੰਬਰ ਹੈਗਾ ਸਤੱਤਰ ਇੱਕ ਸੌ ਸੱਤ ਛੱਤੀ ਨੌ ਇਕਵੰਜਾ ਜੀ।
ਇਹ ਦੁਬਾਰੇ ਬੋਲ ਦੋ ਵੀਰੇ।
ਸਤੱਤਰ ਇੱਕ ਸੌ ਸੱਤ ਛੱਤੀ ਨੌ ਇਕਵੰਜਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਪਸ਼ੂ ਘਰੇ ਵੀ ਖੜੇ ਰਹਿੰਦੇ ਹੋਣੇ ਜੀ?
ਹਾਂਜੀ ਵੀਰੇ। ਆਪਣੀਆਂ ਨੇ ਬਾਬਾ ਜੀ, ਆਉਂਦੀਆਂ ਨੇ ਮੈਸਾਂ, ਆਉਂਦੀਆਂ ਨੇ ਬਾਬਾ ਜੀ। ਆ ਰੱਸੀ ਲਾਈ ਆਪਣੀ।
ਕੀ ਦੱਸਿਆ ਸੀਗਾ ਆਪਣਾ ਜੀ?
ਨਾਮ ਹਰਦੀਪ ਸਿੰਘ ਆ ਜੀ।
ਤੇ ਘਰੇ ਵੀ ਸਾਨੂੰ ਫੋਨ ਕਰਕੇ ਆ ਸਕਦਾ ਬੰਦਾ ਜੀ?
ਹਾਂਜੀ ਹਾਂ, ਘਰੇ ਵੀ ਹੁੰਦੇ ਨੇ ਪਸ਼ੂ ਆਪਣੇ ਕੋਲ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਹਾਂਜੀ ਹਾਂ, ਠੀਕ ਹੈ।
ਤੇ ਬਾਈ ਜੀ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ, ਇਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਬਾਈ ਜੀ। ਧੰਨਵਾਦ ਬਾਈ ਸਾਰਿਆਂ ਦਾ ਵੀਡੀਓ ਦੇਖਣ ਲਈ ਜੀ।